ਅਮਰਸਰ ਦੀ ਪੁਲਿਸ ਚੌਂਕੀ ਫੈਲਪੁਰਾ ਤੋਂ ਇੱਕ ਅਜੀਬ ਮਾਮਲਾ ਸਾਹਮਣੇ ਆਇਆ ਜਿੱਥੇ ਕਿ ਚਿੱਟੇ ਦੇ ਕੇਸ ਵਿੱਚ ਫੜੇ ਨੌਜਵਾਨ ਦੀ ਪੁਲਿਸ ਚੌਂਕੀ ਦੇ ਵਿੱਚ ਮੌਤ ਹੋਣ ਦੇ ਨਾਲ ਪਰਿਵਾਰਕ ਮੈਂਬਰਾਂ ਦੇ ਵਿੱਚ ਰੋਸ ਹੈ ਤੇ ਪਰਿਵਾਰਕ ਮੈਂਬਰਾਂ ਵੱਲੋਂ ਚੌਂਕੀ ਦਾ ਘਰਾਓ ਕੀਤਾ ਗਿਆ ਅਤੇ ਚੌਂਕੀ ਦੇ ਬਾਹਰ ਧਰਨਾ ਪ੍ਰਦਰਸ਼ਨ ਕਰਕੇ ਆਪਣਾ ਗੁੱਸਾ ਕਟਿਆ ਪਰਿਵਾਰਕ ਮੈਂਬਰਾਂ ਨੇ ਇਲਜ਼ਾਮ ਲਗਾਏ ਨੇ ਕਿ ਨੌਜਵਾਨ ਦੀ ਕੁਟਮਾਰ ਪੁਲਿਸ ਵੱਲੋਂ ਕੀਤੀ ਗਈ ਸੀ ਜਿਸ ਤੋਂ ਬਾਅਦ ਉਸ ਦੀ ਮੌਤ ਹੋਈ ਹੈ ਪਰਿਵਾਰਕ ਮੈਂਬਰਾਂ ਦਾ ਇਹ ਵੀ ਕਹਿਣਾ ਹੈ ਕਿ ਉਨ੍ਹਾਂ ਦਾ ਬੱਚਾ ਕਿਸੇ ਵੀ ਚਿੱਟੇ ਦਾ ਕਾਰੋਬਾਰ ਨਹੀਂ ਕਰਦਾ ਸੀ ਤੇ ਨਾ ਹੀ ਉਸ ਦੀ ਕੋਈ ਸ਼ਮੂਲੀਅਤ ਸੀ ਪਰ ਪੁਲਿਸ ਵੱਲੋਂ ਜਾਣ ਬੁੱਝ ਕੇ ਉਸ ਨੂੰ ਚੌਂਕੀ ਵਿੱਚ ਲੈ ਕੇ ਆਈ ਅਤੇ ਉਸ ਦੀ ਕੁੱਟਮਾਰ ਕੀਤੀ ਹੈ ਉੱਥੇ ਹੀ ਪਰਿਵਾਰ ਨੇ ਧਰਨਾ ਪ੍ਰਦਰਸ਼ਨ ਕਰਦਿਆਂ ਹੋਏ ਆ ਪੁਲਿਸ ਦੇ ਆ ਅਧਿਕਾਰੀਆਂ ਕੋਲੋਂ ਇਨਸਾਫ ਦੀ ਮੰਗ ਕੀਤੀ ਹੈ ਦੋਸ਼ੀ ਪੁਲਿਸ ਅਧਿਕਾਰੀ ਉੱਪਰ ਬਣਦੀ ਕਾਰਵਾਈ ਕੀਤੀ ਜਾਵੇ ਇਸ ਸਬੰਧੀ ਗੱਲਬਾਤ ਕਰਦਿਆਂ ਏਸੀਪੀ ਰਿਸ਼ਭ ਭੋਲਾ ਨੇ ਦੱਸਿਆ ਹੈ ਕਿ ਇੱਕ ਨੌਜਵਾਨ ਜਿਸ ਦੀ ਪੁਲਿਸ ਚੌਂਕੀ ਵਿੱਚ ਤਬੀਅਤ ਖਰਾਬ ਹੋਣ ਕਰਕੇ ਉਸ ਨੂੰ ਗੁਰਨਾਥ ਨਕ ਦੇਵ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਸੀ ਜਿਸ ਦੀ ਮੌਤ ਹੋ ਗਈ ਜਿਸ ਦੇ ਪਰਿਵਾਰ ਵੱਲੋਂ ਲਗਾਤਾਰ ਇਸ ਸੰਬੰਧੀ ਪਰਿਵਾਰ ਨੂੰ ਨਿਰਪੱਖ ਜਾਂਚ ਦਾ ਭਰੋਸਾ ਦਿੱਤਾ ਹੈ ਅਤੇ ਬਾਅਦ ਵਿੱਚ ਪਰਿਵਾਰ ਨੇ ਧਰਨਾ ਖਤਮ ਕੀਤਾ। ਨਾ ਕੀ ਗੱਲ ਬਤੂ ਅਰੇ ਬੇਟੇਂ ਚੋਕ ਲਿਆਏ ਬੋਦਵਾਰ ਨੂੰ ਘਰੋਂ ਵੀ ਕੁੱਟਦੇ ਲਿਆਏ ਆਏ ਘਰ ਵੀ ਨਾ ਇੱਥੇ ਵੀ ਆਏ ਕੁੱਟਿਆ ਚੰਗੀ ਜਿਹੀ ਕੁੱਟਿਆ ਜੇ ਤੱਕ ਮਾਰ ਮਾਰ ਕੇ ਨਾ ਮਾਰ ਕੇ ਤੇ ਆੜੇ ਬੱਚੇ ਨੂੰ ਇਹਨਾਂ ਨੇ ਕਲਾ ਸੋਣਾ ਕਿਹੜਾ ਲੱਕ ਸਾਡੀ ਨਵੀਂ ਵਾਦੀ ਮਹਿਲਪੁਰਾ ਥਾਣਾ ਘੜਾ ਏਮਚੀਂ ਘਾਰੋਂ ਠਾਣਾ ਪੈਂਦਾ ਵਾ ਘਰੋਂ ਚੱਕਿਆ ਨੇ ਮੁੰਡਾ ਘਰੋਂ ਚੱਕਿਆ ਵਾ ਘਰੋਂ ਚੱਕਿਆ ਅੱਗੇ ਸਾਡੇ ਦੋ ਬੇਟੇ ਨਾ ਘਰੋਂ ਮਕਰ ਕਿਤੇ ਇਹਨੂੰ ਚੋਕ ਲਿਆ ਇਹਨਾਂ ਨੇ ਕੋਡ ਕੋਡ ਕੇ ਮਾਰ ਦਿੱਤਾ ਸੋਚੋ ਜੇ ਸਾਹਮਣੇ ਪੁੱਤਰ ਹੈ ਕੋਈ ਕਸੂਰ ਨਹੀਂ ਕੋਈ ਕਸੂਰ ਨਹੀਂ ਨਜਾਇਜ਼ ਚੋਕੇ ਲਿਆਏ ਹਨ ਜਦੋਂ ਪਾਪ ਚੱਕਿਆ ਤੁਸੀਂ ਪੁੱਛਿਆ ਨੇ ਕਸੂਰ ਕੋਈ ਆ ਇਹ ਘਰ ਨਹੀਂ ਆਇਆ ਇਹ ਕੋਠੀਆਂ 'ਚ ਕੰਮ ਕਰਦੇ ਆ ਇਹ ਕੋਠੀਆਂ 'ਚ ਕੰਮ ਕਰਸਣ ਪਤਾ ਵੀ ਨਹੀਂਗਾ ਵੀ ਚੋਕੇ ਆ ਕੱਲਾ ਬੇਟਾ ਕਰ ਰਹੀਗਾ ਕਿੰਨੇ ਵੀ ਮਰਦ ਮੋੜੇ 30 ਸਾਲ ਇਹ ਕੰਮ ਕਰਦਾ ਰੰਗ ਦਾ ਕੰਮ ਖਾਂਦਾ ਹੀ ਫੋਨ ਨਾ ਕੀ ਕਹਿੰਦੇ ਬੁਲਤ ਬੁਲਸ ਨੇ ਕੁਝ ਨਹੀਂ ਹਜੇ ਕੀਤਾ ਸਭ ਤਾ ਇਹ ਗੱਲਬਾਤ ਕਰ ਤਾਨੂੰ ਕਿਹਨੇ ਕਿ ਇੱਥੋਂ ਹੀ ਫੋਨ ਗਿਆ ਵਾ ਇੱਥੋਂ ਹੀ ਫੋਨ ਗਿਆ ਵਾ ਹੋਰ ਤੁਸੀਂ ਕਿ ਧਰਨਾਲਾ ਧਰਨਾਲਾ ਆਇਆ ਸੀ ਤੁਹਾਨੂੰ ਸਾਰਿਆਂ ਨੂੰ ਇਨਸਾਫ ਚਾਹੀਦਾ ਤੁਸੀਂ ਕੀ ਲੱਗਦੇ ਹੋ ਮੰਮੀ ਹੋ ਦੀ ਕੱਲ ਦੀ ਮੰਮੀ ਅੱਛਾ ਹਾਂ ਕੱਟੀ ਹੈ ਜੀ ਹਾਂਜੀ ਉਹ ਕਰੇ ਮੇਰਾ ਨਾਮ ਸਮੀਰ ਹੈ ਕੀ ਲੱਗਦੇ ਜੀ ਜਿਹੜੇ ਮੁੰਡੇ ਦੀ ਮੌਤ ਹੋਈ ਮੇਰਾ ਬਸਖਾ ਭਰਾ ਵਾ ਕੀ ਹੋਇਆ ਕੀ ਆ ਤੁਸੀਂ ਹੋਇਆ ਨਾ ਕੱਲ ਪਰਸੋਕੇ ਲੈ ਗਏ ਆ ਭਰਾ ਨੂੰ ਹਾਂ ਘਰਾਂ ਦੇ ਕੁੱਟ ਮਾਰ ਕੀਤੇ ਨੇ ਪਿਸਤੋਲ ਦੇ ਬਾਟ ਵੀ ਮਾਰੇ ਉਹਰੇ ਇੱਥੇ ਆਹ ਮੁੰਡੇ ਰੇ ਅੰਦਰ ਵਰਗੇ ਚਿਕਨ ਆ ਬਾਹਰ ਦਾ ਕਈ ਇਹਨਾਂ ਦੀ ਅੱਛਾ ਦੇ ਚੌਂਕੀ ਸੁਰੱਖਿਆ ਬਣਾਈ ਰੇ ਤੇ ਮਾਰ ਲਈ ਬਣਾਈ ਉਹਨਾਂ ਨੇ ਹਾਂ ਹਾਂ ਤੁਹਾਨੂੰ ਕਿਤਰਾ ਪਤਾ ਲੱਗਾ ਕੀ ਬੋਧ ਹੋ ਗਈ ਹੈ ਤੁਹਾਨੂੰ ਰੇ ਹੈਗੇ ਭਾਈ ਉਹਨਾਂ ਨੂੰ ਦੱਸਿਆ ਸੀ ਇਹਨੂੰ ਅੱਛਾ ਉਹਨਾਂ ਨੇ ਜਦੋਂ ਅਰੈਸਟ ਕਰਕੇ ਲੈ ਕੇ ਆਏ ਸੀ ਉਸ ਤੋਂ ਬਾਅਦ ਇੱਥੇ ਆ ਕੇ ਥਾਣੇ 'ਚ ਮਿਲੇ ਆਪਣੇ ਭਰਾ ਨੂੰ ਕਦੀ ਨਹੀਂ ਨਹੀਂ ਮਿਲੇ ਮਿਲਣ ਨਹੀਂ ਦਿੱਤਾ ਨਾ ਨਹੀਂ ਮਿਲਣ ਦਿੱਤਾ ਮਿਲਣ ਨਹੀਂ ਦਿੱਤਾ ਹਾਂ ਇਹ ਤੇ ਉਹ ਮੁੰਡੇ ਦੀ ਮੌਤ ਹੋ ਗਈ ਹੁਣ ਇਹਦਾ ਜ਼ਿੰਮੇਵਾਰ ਕੌਣ ਹੈ ਪੁਲਸੀ ਆ ਹੋਰ ਕਿਹਾ ਹਾਂ ਥੋੜਾ ਨਾ ਪੁਲਸੀ ਹੈ ਜ਼ਿੰਮੇਵਾਰ ਜਿਹੜੇ ਚੋਕੇ ਲੈ ਕੇ ਆਏ ਚੋਕੇ ਲੈ ਗਿਆ ਜਿਹੜੇ ਕਾਰਨਾਂ ਚ ਚੋਕੇ ਲੈ ਕੇ ਕੀ ਕਾਰਨ ਸੀ ਕੀ ਪਰਚਾ ਹੈ ਕਹਿੰਦੇ ਚਿੱਟਾ ਵੇਚਦਾ ਵਾ ਉਹ ਰਿਵਚਾ ਨਸ਼ਾ ਦਾ ਨਹੀਂ ਕਰਦਾ ਉਹਨੇ ਵੇਚਿਆ ਕਦੀ ਚਿੱਟਾ ਨਹੀਂ ਉਹ ਤਦ ਤੱਕ ਵੀਦਾ ਬਸ ਅੱਛਾ ਕੀ ਮੰਗ ਕਰਦੇ ਇਨਸਾਫ ਦੀ ਕੀ ਮੰਗ ਕਰਦੇ ਇਨਸਾਫ ਮੰਗ ਲੈ ਬਸ ਕੀ ਮੰਗਾਂ ਮੰਗ ਦੇ ਵਿੱਚ ਕੀ ਚਾਹੁੰਦੇ ਹੋ ਮੰਗਵਾ ਹਾਂਜੀ ਕਾਰਵਾਈ ਹੋਣੀ ਚਾਹੀਦੀ ਕਾਰਵਾਈ ਹੋਣੀ ਚਾਹੀਦੀ ਬਿਲਕੁਲ ਹੋਣੀ ਚਾਹੀਦੀ ਕਾਰਵਾਈ ਇਹਨਾਂ ਦੇ ਪੁਲਸ ਵਾਲੇ ਪੁਲਸ ਵਾਲਿਆਂ ਦੇ ਤਾਂ ਕਾਹਲੀ ਕਰਨ ਦੀ ਗੱਲ ਸੋਭਣ ਤਾਂ ਕਾਹੂਂਂਂ ਦਿਆ ਸਾਰੇ ਨਾ ਕਿੰਨੇ ਦਿਨ ਹੋ ਗਏ ਉਹਨਾਂ ਨੂੰ ਉੱਥੇ ਜੇਲੇ ਰੱਖਿਆ ਸੀ ਤੁਹਾਡੇ ਭਰਾ ਨੂੰ ਕਿੰਨੇ ਦਿਨਾਂ ਤੋਂ ਚਾਰ ਦਿਨ ਹੋ ਗਏ ਇਹਨਾਂ ਨੂੰ ਚਾਰ ਦਿਨ ਤੋਂ ਇੱਥੇ ਥਾਣੇ ਦੇ ਵਿੱਚ ਹਾਂਜੀ ਥਾਣੇ ਦੇ ਵਿੱਚ ਆ ਠੀਕ ਆ ਤਾਂ ਥਾਣੇ ਦੇ ਅੰਦਰ ਹੀ ਮੌਤ ਹੋਈ ਥਾਣੇ ਦੇ ਅੰਦਰ ਹੀ ਮੌਤ ਹੋਈ ਬਸ ਠੀਕ ਹਾਂ ਨਹੀਂ ਪੈਦੀ ਆਪਣਾ ਨਾਮ ਮੇਰਾ ਨਾਮ ਸੁਨੇਣਾ ਸਰ ਸਾਹਮਣੇ ਦੇਖ ਕੇ ਕੀ ਤੁਹਾਡਾ ਕੋਣ ਲੱਗਦਾ ਜੀ ਮੇਰਾ ਘਰ ਵਾਲਾ ਹੀ ਸਰ ਕਿੰਨੀ ਉਮਰ ਦੀ ਉਹਦੀ ਉਹਨਾਂ ਦੀ 30 ਸਾਲ ਹੈ ਕਿਹੜੇ ਕੇਸ ਪੁਲਿਸ ਲੈ ਕੇ ਆਈ ਸਰ ਉਹਨਾਂ ਨੂੰ ਨਜਾਇਜ਼ ਲੈ ਕੇ ਆ ਕਿ ਨਸ਼ਾ ਵੇਚਦਾ ਨਸ਼ਾ ਨਹੀਂ ਹੀ ਉਹ ਵੇਚਦਾ ਉਹ ਠੀਕ ਕਰੇ ਲੰਮੇ ਪਿਆਨ ਜਾਂ ਚੋਕਲੇ ਆ ਮੇਰਾ ਬੇਟਾ ਵੀ ਨਾਲ ਹੀ ਬੇਟਾ ਦੇ ਸਾਹਮਣੇ ਕੋਰਟ ਦਾ ਲਿਆਏ ਉਹਨੂੰ ਮਾਰਦਾ ਇਹਨਾਂ ਨੇ ਮਾਰਦਾ ਅੱਛਾ ਹੁਣ ਕੀ ਹੋਇਆ ਅੰਦਰ ਮੌਤ ਹੋਈ ਹੈ ਜਾਂ ਕੀ ਹੋਇਆ ਪਤਾ ਨਹੀਂ ਸਰ ਸਾਨੂੰ ਤੇ ਇਹਨਾਂ ਨੇ ਉਦੋਂ ਦੱਸਿਆ ਜਦੋਂ ਮੌਤ ਹੋ ਗਈ ਆ ਨਹੀਂ ਅੰਦਰ ਹੀ ਹੋਈ ਥਾਣੇ ਹਾਂ ਥਾਣੇ 'ਚ ਹੀ ਹੋਈ ਆ ਆ ਮੇਰਾ ਬੇਟਾ ਇਹ ਸਰ ਇਹ ਵੀ ਕੁੱਟਿਆ-ਕੁੱਟ ਦੇ ਲਿਆਏ ਇੱਥੇ ਤੱਕ ਮੋੜ ਤਾਂ ਕਦੋਂ ਪਤਾ ਲੱਗਾ ਤੁਹਾਨੂੰ ਮੋੜ ਤਾਂ ਸਾਨੂੰ ਦੱਸਿਆ 2 ਵਜੇ ਕੋਈ ਪਹਿਲਾਂ ਨਹੀਂ ਜਦੋਂ ਵਿੱਚ ਮਿਲਣ ਆਏ ਕਦੇ ਉਹਨੇ ਕਿਹਾ ਵੀ ਮੈਨੂੰ ਜਾਦਾ ਕੁੱਟਦੇ ਆ ਹਾਂ ਸਰ ਉਹਨੇ ਅੱਜ ਮੈਨੂੰ 9:30 ਵਜੇ ਦੱਸਿਆ ਮੈਨੂੰ ਬਹੁਤ ਕੁੱਟਿਆ ਮੇਰੀਆਂ ਲੱਤ ਵੀ ਤੋੜੀਆਂ ਮੇਰੇ ਦਰਦੋਂੋਂ ਆਂਡੀ ਆ ਮੈਨੂੰ ਦਵਾਈ ਲੈ ਦੇ ਇਹਦਾ ਨਾਮ ਲਾਂਦੇ ਵੀ ਕਿਹਦੇ ਮੁਲਾਜ਼ਮ ਸਰ ਮੁਲਾਜ਼ਮ ਦਾ ਨਾਮ ਹੀ ਮੈਨੂੰ ਪਤਾ ਅੰਦਰ ਕੁੱਟਿਆ ਸਾਹਿਬ ਹਾਂ ਅੰਦਰ ਕੁੱਟਿਆ ਮੈਂ ਕਿ ਇੱਕ ਹਫ਼ਤਾ ਹੋ ਗਿਆ ਪੁਲਿਸ ਰਿਮਾਂਡ ਤੇ ਰੱਖਿਆ ਪੰਜ ਦਿਨ ਹੋ ਗਏ ਸਰ ਉਹਨੂੰ ਕੋਰਟ 'ਚ ਪੇਸ਼ ਕੀਤਾ ਸੀ ਇਹਨਾਂ ਨੇ ਸਰ ਕੀਤਾ ਹੀ ਕੱਲ ਕੱ ਪਰ ਜੇਲ ਨਹੀਂ ਭੇਜਦੇ ਸੀ ਸਰ ਜੇਲ ਨਹੀਂ ਭੇਜਦੇ ਹਾਂਜੀ ਰਿਮਾਂਡ ਲਿੱਤਾ ਹਾਂਜੀ ਤੇ ਭਾਜੀ ਕਿਸ ਤਰ੍ਹਾਂ ਦੇਖਦੇ ਆ ਖਾਣੇ ਦੇ ਅੰਦਰ ਆਪਾਂ ਆਪਣੀ ਸੁਰੱਖਿਆ ਵਾਸਤੇ ਬਰੋਨ ਨਹੀਂ ਆਦੇ ਉੱਥੇ ਜੇ ਬੰਦਾ ਮਰ ਜੇ ਸਰ ਗਲਤ ਹੈ ਇਨਸਾਫ ਮਿਲਣਾ ਚਾਹੀਦਾ ਵਾ ਸਭ ਨੇ ਕੀ ਇਨਸਾਫ ਦੀ ਮੰਗ ਕਰ ਰਹੀਓ ਕੀ ਮੰਗ ਕਰਦੇ ਕਿਤੇ ਕਾਰਵਾਈ ਹੋਣੀ ਚਾਹੀਦੀ ਆ ਜਿਹੜੇ ਚੋਕ ਕੇ ਲਿਆਏ ਸਰ ਜਿਹੜੇ ਚੋਕ ਕੇ ਲਿਆਏ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ ਨਹੀਂ ਮੰਗ ਤੁਹਾਡੀ ਪੂਰੀ ਹੁੰਦੀ ਜੇ ਨਹੀਂ ਇਨਸਾਬ ਮਿਲਦਾ ਕੀ ਕਰੋਗੇ ਕੋਈ ਨਹੀਂ ਇੱਥੇ ਤਰਨਾਲਾ ਛੱਡਾਂਗੇ ਭਾਵੇਂ 10 ਦਿਨਾਂ ਨਾਲ ਲਾਸ਼ ਦਾ ਸਸਕਾਰ ਕਰਨਾ ਪਵੇ ਇੱਥੇ ਰਹਿਣਾ ਪਊਗਾ ਡੈਡ ਬੁਡੀ ਦਿੱਤੀ ਇਹਨਾਂ ਨੇ ਨਹੀਂ ਸਰ ਅਜੇ ਤੱਕ ਨਹੀਂ ਦਿੱਤੀ ਕਿੱਥੇ ਰੱਖੀ ਜੰਨਾਂ ਨੇ ਪਤਾ ਨਹੀਂ ਅਵੀ ਨਹੀਂ ਤਾਂ ਸੰਡੇ ਦੇ ਤੱਕ ਕਿੰਨੀ ਓਵਰ ਸਾਲ ਜੱਜ ਸਾਹਿਬ ਆ ਕੇ 30 ਸਾਲ ਸਰ 20 ਸਾਲ ਬਸ ਹਾਂਜੀ ਇੱਕ ਬੇਟਾ ਹਾਂਜੀ ਭਾਈ ਹੰਤ ਲੜਕੇ ਦੀ ਮੌਤ ਹੋਈ ਕਹਿੰਦੇ ਥਾਰੇ ਸਾਡੇ ਸਾਨੂੰ ਪਤਾ ਲੱਗੇ ਸੀ ਕਿ ਇੱਕ ਲੜਕੇ ਦੀ ਜਿਹੜਾ ਹਵਾਲਾਤ ਦੇ ਵਿੱਚ ਥੋੜੀ ਤਬੀਅਤ ਖਰਾਬ ਹੋ ਗਈ ਸੀ ਉਸਨੂੰ ਤੁਰੰਤ ਅਸੀਂ ਹਸਪੀਟਲ ਦੇ ਵਿੱਚ ਐਸ ਐਚਓ ਸਾਹਿਬ ਦੀ ਉਹਨਾਂ ਦੀ ਟੀਮ ਹਸਪੀਟਲ ਲੈ ਕੇ ਗਈ ਨਾਲ ਦੀ ਨਾਲ ਗੁਰਨਾਨਕ ਦੇ ਹਸਪੀਟਲ ਇੱਥੇ ਕੀ ਜਿਹੜੇ ਇਲਾਜ ਉਸਦੀ ਡੈਥ ਹੋ ਗਈ ਸੀ ਜੀ ਸਰ ਪਰ ਮਾਰ ਕੇ ਬੰਦੇ ਅੰਦਰ ਹੋਈ ਹੈ ਕਿ ਯਾਰ ਹਸਪਤਲ ਦੇ ਵਿੱਚ ਹੋਈ ਸੀ ਵੈਨ ਹੀ ਵਾਸ ਅੰਡਰਗੋਇੰਗ ਟਰੀਟਮੈਂਟ ਉਹਦੇ ਟਾਈਮ ਤੇ ਇਹਦੀ ਡੈਥ ਹੋਈ ਸਰ ਇਹ ਜਿਹੜਾ ਲਿਆਦਾ ਸ਼ਖਸ ਇਹ ਕਿਹੜੇ ਕੇਸ ਚ ਲੈ ਕੇ ਆਏ ਸੀ ਇਹ ਐਨਡੀ ਦੇ ਕੇਸ ਚ ਸੀਗਾ ਤੇ ਇਹਦੇ ਚ ਜਿਹੜੀ ਰਿਪੋਰਟਸ ਆਈ ਹੈਗੀਆਂ ਉਹਦੇ ਚ ਵੀ ਡਾਕਟਰ ਨੇ ਕਿਹਾ ਕਿ ਨੋ ਇਨਜਰੀ ਫ੍ਰੈਸ਼ ਇਨਜਰੀਜ਼ ਫਾਊਂਡ অর ਐਨੀਥਿੰਗ ਸਵੇਰੇ ਵੀ ਇਹਨਾਂ ਦੀ ਜਿਹੜੀ ਵਾਈਫ ਆਈ ਸੀ ਇਹਨਾਂ ਨੂੰ ਪ੍ਰੋਪਰ ਬਿਸਕਟ ਚਾਹ ਜੋ ਵੀ ਖਾਣਾ ਦੇ ਕੇ ਗਈ ਸੀ ਇਹਨਾਂ ਨੇ ਖਾਇਆ ਬਟ ਇਹ ਸਡਨਲੀ ਇਹਨਾਂ ਨੂੰ ਜਦੋਂ ਪ੍ਰੋਬਲਮ ਅਨੀਜ਼ੀਨੈਸ ਫੀਲ ਹੋਈ ਤਾਂ ਸਾਡੇ ਜਿਹੜੇ ਮੁਲਾਜ਼ਮ ਹੈ ਉਹਨਾਂ ਨੇ ਇਹਨਾਂ ਨੂੰ ਹਸਪਤਾਲ ਲੈ ਕੇ ਗਏ ਤੇ ਉੱਥੇ ਇਹਨਾਂ ਦੀ ਅੰਡਰ ਟ੍ਰੀਟਮੈਂਟ ਇਹਨਾਂ ਦੀ ਡੈਥ ਸੀ ਸੈਡ ਡਿਮਾਈਸ ਤੇ ਪਰ ਵੀ ਬਾਈਬਲ ਦਾ ਕਿਹਾ ਜਾ ਰਿਹਾ ਕਿ ਸਵੇਰੇ ਜਦੋਂ ਮੈਂ ਮੁਲਾਕਾਤ ਕਰਕੇ ਗਈ ਉਦੋਂ ਰੋ ਰਿਹਾ ਸੀ ਔਰ ਕਹਿ ਰਿਹਾ ਸੀ ਮੈਨੂੰ ਕੁੱਟਿਆ ਬੋਝ ਜਦਾ ਮੇਰਾ ਮੇਰਾ ਇਲਾਜ ਕਰਵਾਓ ਐਵੇਂ ਕਿ ਰਾਤ ਨੂੰ ਹੀ ਸਾਡਾ ਮੈਡੀਕਲ ਇਦਾ ਕਰਵਾਇਆ ਸੀਗਾ ਐਂਡ देयर वाज नो ਫਰੈਸ਼ ਇੰਜਰੀ ਜੋ ਕਿ ਰਿਪੋਰਟ ਵੀ ਹੈ ਡਾਕਟਰ ਦੀ ਐਸੀ ਕੋਈ ਇਨਸੀਡੈਂਟ ਨਹੀਂ ਹੈਗਾ ਬਕਾਇਦਾ ਇਹਦੇ ਤੇ ਬਾਕੀ ਤਾਂ ਦੇਖੋ ਤੁਸੀਂ ਜੁਡੀਸ਼ੀਅਲ ਇਨਕੁਆਇਰੀ ਬੈਠਦੀ ਸਭ ਕੁਝ ਹੁੰਦਾ ਆਫਟਰ ਪੋਸਟਮਾਰਟਮ ਤੇ ਕਲੀਅਰ ਹੋਈ ਜਾਏਗਾ ਬਟ ਐਸੀ ਚੀਜ਼ ਕੋਈ ਹੋਈ ਨਹੀਂ ਹੈ ਕਿ ਉਹ ਉਹਤ ਬਾਅਦ ਤਾਂ ਲੈ ਕੇ ਆਏ ਸੀ ਸਾਡੇ ਰਿਮਾਂਡ ਤੇ ਸੀ ਹਾਂਜੀ ਰਿਮਾਂਡ ਤੇ ਸੀਗਾ ਜੀ ਇਹਨੂੰ ਜੁਡੀਸ਼ੀਅਲ ਕਸਟਡੀ ਚ ਅਸੀਂ ਭੇਜ ਰਹੇ ਸੀਗੇ ਉਹ ਤਾਂ ਜਸਟ ਰਿਮਾਂਡ ਤੇ ਸੀ ਕੋਈ ਇੱਕ ਮੁਲਾਜ਼ਮ ਦੋਤੇ ਕਹਿੰਦੇ ਤੇ ਕਿ ਉਹਨਾਂ ਲੋਕਾਂ ਨੂੰ ਘਰੋਂ ਕੋਟ ਦੇ ਲਿਆਂਦੇ ਗਿਆ ਸੀ ਸਾਡੇ ਕੋਲ ਸਾਰਾ ਕੁਝ ਜੀ ਉਸ ਤੋਂ ਬਾਅਦ ਡਾਕਟਰ ਦਾ ਮੈਡੀਕਲ ਹੁੰਦਾ ਡਾਕਟਰ ਨੇ ਮੈਡੀਕਲ ਨੇ ਉੰਡੂ ਦੇ ਵਿੱਚ ਹੁਣ ਹਾਊ ਕੈਨ ਦੇ ਕੈਨ ਨੂੰ ਤਾਂ ਬੰਦਾ ਬਹੁਤ ਕੁਝ ਕਹਿ ਦਿੰਦਾ ਜੀ ਕੋਈ ਐਸਆਈ ਵੀ ਪੋਜ਼ਿਟਿਵ ਵੀ ਹੈਗਾ ਸੀ ਅਭੀ ਲਿਖਿਆ ਹੋਇਆ ਐਚਸੀਪੀ ਤੇ ਐਚਆਈਵੀ ਦਾ ਵੀ ਟੈਸਟ ਹੋਇਆ ਜੀ ਰਿਪੋਰਟ ਦੇ ਵਿੱਚ ਆਇਆ ਹੈ ਥੈਟ ਸੁਜੈਸਟ ਕਿ ਡਰੱਗਸ ਦਾ ਵੀ ਇਨਟੇਕ ਹੋ ਸਕਦਾ ਜੋ ਕਿ ਅਸੀਂ ਜਿਸ ਕੇਸ ਚ ਪੜਿਆ ਹੈਗਾ ਖਾਣੇ ਦੇ ਬਾਅਦ ਧਰਨਾ ਲਗਾਇਆ ਹੁਣ ਉਹਨੂੰ ਕਿਸ ਤਰੀਕੇ ਨਾਲ ਆਪਾਂ ਹੈਂਡਲ ਕਰਦੇ ਪੀਏ ਉਹਨਾਂ ਨੂੰ ਕਿਸ ਤਰ੍ਹਾਂ ਇਹ ਇਹ ਕਿ ਕੀ ਆਸ਼ਵਾਸਨ ਉਹਨਾਂ ਨੂੰ ਇਹੀ ਦਿੱਤਾ ਜਾਂਦਾ ਕਿ ਸਭ ਕੁਝ ਫੇਅਰ ਐਨ ਸਕੁਅਰ ਜਾਂਚ ਹੋਏਗੀ ਇਹਦੇ ਵਿੱਚ ਕਿਸੇ ਦਾ ਵੀ ਅਨਡੂ ਪ੍ਰੈਸ਼ਰ ਐਂਡ ਐਨੀਥਿੰਗ ਉਹਨਾਂ ਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਹੈ ਬਕਾਇਦਾ ਜੁਡੀਸ਼ੀਅਲ ਇਨਕੁਆਇਰੀ ਜੁੜੀ ਵੀ ਹੁੰਦੀ ਹੈ ਉਹ ਹੋਏਗੀ which is very independent ਅਸੀਂ ਆਪ ਹੀ ਲਿਖ ਕੇ ਪੇਸ਼ ਨਾ ਤੇ ਆਈ ਥਿੰਕ ਉਹ ਦਿਲ ਕੋਪਰੇਟ ਵਿਦ ਅਸੈਸਮੈਂਟ